ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਇਸ ਟਾਈਮ ਸਵੇਰ ਦਾ ਟਾਈਮ ਹੈ ਜੀ। ਰੋਟੀ ਟੁੱਕ ਦਾ ਕੰਮ ਆਪਾਂ ਨੇ ਨਿਬੇੜ ਲਿੱਤਾ ਹੈ, ਸਬਜ਼ੀ ਬਣਾ ਲਿੱਤੀ ਹੈ ਤੇ ਇੱਥੇ ਮੈਂ ਲਗਾ ਰਹੀ ਸੀਗੀ ਝਾੜੂ। ਤੇ ਝਾੜੂ ਲਾਉਣ ਤੋਂ ਬਾਅਦ ਅੱਜ ਮੈਂ ਪੋਚਾ ਨਹੀਂ ਲਗਾਉਣਾ, ਕਿਉਂਕਿ ਅੱਜ ਬਾਹਰ ਮੀਂਹ ਦਾ ਮੌਸਮ ਹੈ, ਫਿਰ ਉੱਦਾਂ ਹੀ ਮਿੱਟੀ ਵਾਲੇ ਪੈਰ ਅੰਦਰ ਆ ਜਾਂਦੇ ਨੇ, ਸਾਰੇ ਹੀ ਉੱਦਾਂ ਹੀ ਹੋ ਜਾਂਦਾ, ਪੈੜਾਂ ਪੈ ਜਾਂਦੀਆਂ ਨੇ। ਤੇ ਅੱਜ ਬਾਹਰ ਆਪਣੇ ਪੈ ਰਿਹਾ ਮੀਂਹ, ਦੋ ਤਿੰਨ ਦਿਨ ਤੋਂ ਲਗਾਤਾਰ ਹੀ ਵੈਸੇ ਪੈ ਰਿਹਾ, ਪਰ ਅੱਜ ਥੋੜ੍ਹਾ ਜ਼ਿਆਦਾ ਸੀਗਾ। ਤੇ ਇੱਥੇ ਮੈਂ ਲਾ ਰਹੀ ਸੀਗੀ ਝਾੜੂ। ਹਾਂਜੀ, ਤੇ ਲਓ ਜੀ, ਆਪਾਂ ਨੇ ਆਪਣੇ ਇੱਕ ਕਮਰੇ ਦੇ ਵਿੱਚ ਝਾੜੂ ਲਾ ਲਿੱਤਾ ਹੈ। ਹੁਣ ਮੈਂ ਆ ਗਈ ਸੀਗੀ ਦੂਸਰੇ ਕਮਰੇ ਦੇ ਵਿੱਚ ਝਾੜੂ ਲਗਾਉਣ। ਤੇ ਇੱਥੇ ਮੈਂ ਪਹਿਲਾਂ ਸਾਰਾ ਸਮਾਨ ਸਾਈਡ ਕੀਤਾ, ਉਸ ਤੋਂ ਬਾਅਦ ਫਿਰ ਮੈਂ ਲਗਾਉਣਾ ਸ਼ੁਰੂ ਕੀਤਾ ਝਾੜੂ। ਤੇ ਲਓ ਜੀ, ਇੱਥੇ ਹੁਣ ਮੈਂ ਸਾਰੇ ਕਮਰਿਆਂ ਦਾ ਝਾੜੂ ਕੰਪਲੀਟ ਕਰਕੇ ਮੈਂ ਆ ਗਈ ਸੀਗੀ ਲੌਬੀ ਦੇ ਵਿੱਚ। ਹੁਣ ਮੈਂ ਇੱਥੇ ਝਾੜੂ ਲਗਾਉਂਗੀ। ਕਿਚਨ ਵੀ ਆਪਾਂ ਨੇ ਸਾਫ਼ ਕਰ ਦਿੱਤੀ ਹੈ। ਤੇ ਇੱਥੇ ਬਾਹਰ ਚਾਚਾ ਜੀ ਹੁਣੀ ਹਲੇ ਹੁਣੇ ਆਏ ਸੀਗੇ ਕੱਖ ਲੈ ਕੇ, ਤੇ ਨਾਲੇ ਲੈ ਕੇ ਆਏ ਨੇ ਅੰਬੀਆਂ। ਆਪਣੀ ਮੋਟਰ ਤੇ ਕਾਫੀ ਜ਼ਿਆਦਾ ਅੰਬੀਆਂ ਲੱਗੀਆਂ ਹੋਈਆਂ ਨੇ। ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਵੀ ਦਿਖਾਉਂਗੀ, ਅੰਦਰ ਵੀ ਕਾਫੀ ਪਈਆਂ ਸੀਗੀਆਂ ਤੇ ਹੁਣ ਹੋਰ ਲਿਆਂਦੀਆਂ ਆਹ। ਤੇ।
ਤੇ ਇੱਥੇ ਸਾਡੇ ਮਾਤਾ ਜੀ ਧੋ ਰਹੇ ਸੀ ਅੰਬੀਆਂ। ਇਹ ਪਹਿਲਾਂ ਦੀਆਂ ਨੇ, ਕੱਲ੍ਹ ਸ਼ਾਮ ਦੀਆਂ, ਤੇ ਉਹ ਹੁਣ ਆਈਆਂ ਸਵੇਰ ਦੀਆਂ, ਸ਼ਾਮ ਨੂੰ ਫੇਰ ਦੁਬਾਰਾ ਆ ਜਾਣਗੀਆਂ। ਤੇ ਇੱਧਰ ਆਪਣੀਆਂ ਮੱਝਾਂ ਬੈਠੀਆਂ ਨੇ ਠੰਡੇ ਮੌਸਮ ਦੇ ਵਿੱਚ। ਇਹ ਵੀ ਤਾਂ ਹੀ ਟਿੱਕੀਆਂ ਬੈਠੀਆਂ, ਨਹੀਂ ਤਾਂ ਮੱਖੀਆਂ ਬਿਲਕੁਲ ਨਹੀਂ ਬੈਠਣ ਦਿੰਦੀਆਂ ਗਰਮੀ ਦੇ ਵਿੱਚ ਤਾਂ। ਅਦਰਵਾਈਜ਼ ਇਸ ਟਾਈਮ ਤੱਕ ਅਸੀਂ ਅੰਦਰ ਕਰ ਦਿੰਦੇ ਹੁੰਦੇ ਹਾਂ ਮੱਝਾਂ ਨੂੰ, ਪਰ ਅੱਜ ਠੰਡਾ ਮੌਸਮ ਸੀਗਾ ਤਾਂ ਕਰਕੇ ਬਾਹਰੇ ਬੈਠੀਆਂ ਨੇ। ਇਸ ਤੋਂ ਬਾਅਦ ਮੈਂ ਗਈ ਮੰਮਾ ਦੇ ਕੋਲ। ਮੰਮਾ ਕਰ ਰਹੇ ਸੀਗੇ ਰਸੋਈ ਦੀ ਸਫਾਈ। ਰੋਟੀ ਟੁੱਕ ਆਪਣਾ ਹੋ ਗਿਆ ਸੀਗਾ, ਮੈਂ ਤੁਹਾਨੂੰ ਦੱਸਿਆ ਪਹਿਲਾਂ, ਤੇ ਅੰਦਰ ਵਾਲੀ ਰਸੋਈ ਸਾਫ਼ ਕਰਤੀ ਸੀ ਆਪਾਂ ਨੇ। ਹੁਣ ਆਪਾਂ ਬਾਹਰ ਵਾਲੀ ਰਸੋਈ ਸਾਫ਼ ਕਰ ਰਹੇ ਹਾਂ। ਤੇ ਕਾਫੀ ਜ਼ਿਆਦਾ ਭਾਂਡੇ ਪਏ ਸੀਗੇ, ਧੋਣ ਵਾਲੇ ਨੇ ਹਲੇ ਭਾਂਡੇ। ਉਹ ਆਪਾਂ ਰਸੋਈ ਸਾਫ਼ ਕਰਨ ਤੋਂ ਬਾਅਦ ਫੇਰ ਆਪਾਂ ਆਪਣੇ ਭਾਂਡੇ ਮਾਂਜਾਂਗੇ, ਸਾਰੇ ਕੰਮ ਕੰਪਲੀਟ ਕਰਨ ਤੋਂ ਬਾਅਦ। ਤੇ ਜੀ ਨੀਚੇ ਤੁਹਾਨੂੰ ਜਿਹੜਾ ਕਾਲਾ ਕਾਲਾ ਦਿਖ ਰਿਹਾ ਹੋਣਾ, ਉਹ ਨਾ ਧੂੰਏਂ ਕਰਕੇ ਹੋ ਗਿਆ, ਕਿਉਂਕਿ ਮੰਮਾ ਮੇਰੇ ਬਿਮਾਰ ਸੀਗੇ, ਉਹਨਾਂ ਦੇ ਗੋਡੇ 'ਤੇ ਸੱਟ ਵੱਜੀ, ਛੇ ਸੱਤ ਦਿਨ ਉਹਨਾਂ ਤੋਂ ਕੋਈ ਵੀ ਕੰਮ ਨਹੀਂ ਕਰ ਹੋਇਆ। ਗੇਟ ਵੱਜਿਆ ਸੀਗਾ ਜੀ ਉਹਨਾਂ ਦੇ, ਤੇ ਉਸ ਤੋਂ ਬਾਅਦ ਮੇਰੇ ਦਾਦੀ ਸਾਰਾ ਕੰਮ ਕਰਦੇ ਸੀਗੇ। ਉਦੋਂ ਮੈਂ ਨਾਨਕੇ ਗਈ ਹੋਈ ਸੀਗੀ, ਤੇ ਨਾ ਦਾਦੀ ਨੇ ਚਾਹ ਧਰੀ, ਚਾਹ ਧਰਨ ਤੋਂ ਬਾਅਦ ਉਹ ਨਹਾਉਣ ਚਲੇ ਗਏ। ਚਾਹ ਦੇ ਕੋਲ ਮਤਲਬ ਪੋਣਾ ਪਿਆ ਤਾਂ ਕੱਪੜਾ ਪੋਣਾ ਪਿਆ ਸੀਗਾ ਜੀ, ਤੇ ਉਹਨੂੰ ਅੱਗ ਲੱਗ ਗਈ। ਤੇ ਜਦੋਂ ਤੱਕ ਦੇਖਿਆ ਉਹਨੇ ਕਾਫੀ ਡੱਬੇ ਵਗੈਰਾ ਉੱਥੇ ਬਾਲਟੀ ਵਗੈਰਾ ਜਲਾਤੀ ਸੀਗੀ, ਤੇ ਉਹਦਾ ਕਰਕੇ ਕਾਲਾ ਕਾਲਾ ਹੋਇਆ ਪਿਆ ਹੈਗਾ ਸਾਰਾ। ਤੇ ਉੱਤੇ ਛੱਤ 'ਤੇ ਵੀ ਧੂੰਆਂ ਧੂੰਏਂ ਦਾ ਜਿਹੜਾ ਕਿ ਦਾਗ ਹੈਗਾ ਆ, ਜਿਹੜਾ ਕਿ ਹੁਣ ਅਸੀਂ ਦੇਖਦੇ ਸੀਗੇ ਵੀ ਛੱਤ ਕਿਵੇਂ ਸਾਫ਼ ਹੋਊਗੀ। ਨੀਚੇ ਤਾਂ ਚਲੋ ਮੰਮਾ ਨੇ ਇੱਕ ਦੋ ਵਾਰ ਧੋ ਵੀ ਦਿੱਤਾ, ਬਟ ਫਿਰ ਵੀ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ। ਤੇ ਚਲੋ ਕੋਈ ਨਾ, ਦੇਖਦੇ ਹਾਂ। ਉਸ ਤੋਂ ਬਾਅਦ ਆ ਵੇਖੋ ਜੀ ਬਾਹਰ ਦਾ ਮੌਸਮ, ਮੀਂਹ ਪੈ ਰਿਹਾ ਸੀਗਾ ਬਾਹਰ। ਕਦੇ ਰੁਕ ਜਾਂਦਾ, ਕਦੇ ਫੇਰ ਦੁਬਾਰਾ ਆ ਜਾਂਦਾ, ਰੁਕ ਜਾਂਦਾ, ਫੇਰ ਆ ਜਾਂਦਾ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ ਸੀਗੀਆਂ।
ਤੇ ਇੱਥੇ ਆਪਾਂ ਹੋ ਗਏ ਸੀਗੇ ਭਾਂਡੇ ਭੂੰਡੇ ਮਾਂਜ ਕੇ ਫ੍ਰੀ, ਸਾਰੇ ਕੰਮ ਹੋ ਗਏ ਆਪਣੇ ਕੰਪਲੀਟ। ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਐਵਰੀਵਨ।